ਉਹਦਾ ਜਿਹੜਾ ਪਿਤਾ ਸੀ, ਰਾਜਾ ਸੀ। ਸੁਣਿਆ ਸਾਰਿਆਂ ਨੇ, ਮਤਰੇਈ ਮਾਂ ਨੇ ਉਹਨੂੰ ਬਾਹਰ ਕੱਢਤਾ, ਉਹ ਰੋਣ ਲੱਗ ਗਿਆ, ਮਾਤਾ ਕੋਲ ਗਿਆ। ਫਿਰ ਮਾਂ ਨੇ ਉਹਨੂੰ ਸੁਣਾਇਆ, "ਪੂਤਾ, ਮਾਤਾ ਕੀ ਅਸੀਸ। ਨਿਮਖ ਨਾ ਬਿਸਰੇ ਤੁਮਕੋ ਹਰ, ਸਦਾ ਭਜੋ ਜਗਦੀਸ਼। ਜੈ ਸਿਮਰਤ ਸਭ ਕਿਲਬਿਖ ਨਾਸੇ, ਪਿਤਰੀ ਹੋਏ ਉਧਾਰੋ।" ਉਹ ਸਿਮਰਨ ਕਰਨ ਦਾ ਇੰਨਾ ਫਲ ਹੈ, ਜਿਹੜੇ ਪਿੱਤਰ ਜਾ ਚੁੱਕੇ ਨਾ, ਉਹਨਾਂ ਦਾ ਵੀ ਉਧਾਰ ਹੋ ਗਿਆ। ਦੇਖ ਲਓ, ਬੱਚਾ ਚਾਹਵੇ ਨਾ, ਭਗਤੀ ਕਰਨ ਲੱਗ ਜੇ, ਤਾਂ ਉਹਦੀ 21 ਕੁਲਾਂ ਲਿਖਿਆ ਬਾਣੀ 'ਚ।
ਹਾਂਜੀ, ਹਾਂਜੀ।
21 ਕੁਲਾਂ ਤਰ ਜਾਂਦੀ ਹੈ।
ਮੈਂ
ਪਰਮੇਸ਼ਰ ਨੂੰ ਕੱਢਣਾ, ਪ੍ਰਹਲਾਦ ਜਨਾਂ ਕੀ 21 ਕੁਲਾਂ ਤਾਰਸੀ, ਬਾਣੀ ਵੀ ਕਹਿੰਦੀ ਹੈ। ਤੇ ਇਸ ਕਰਕੇ ਉਹਨਾਂ ਦਾ ਵੀ ਉਧਾਰ ਹੋ ਜਾਏਗਾ। ਇਸ ਕਰਕੇ ਨਾਮ ਦੀ ਵਡਿਆਈ ਬਹੁਤ ਹੈਗੀ, ਸੰਗਤ ਦੀ।
ਠੀਕ ਹੈ ਜੀ।
ਪਰ ਸੰਗਤ ਕਿਹੜੀ? ਸੱਚੀ ਸੰਗਤ।
ਸੱਚੀ ਸੰਗਤ।
ਜਿੱਥੇ ਨਿਸ਼ਕਾਮ।
ਤੇ ਇੱਕ ਭਾਈ ਸਾਹਿਬ, ਜਿੱਦਾਂ ਪਿੱਤਰਾਂ ਤੋਂ ਯਾਦ ਆਇਆ ਮੇਰੇ, ਕਈ ਮਤਲਬ ਜਿਹੜੇ ਬਾਹਰ ਗਏ ਨੇ NRI ਹੈ ਨਾ, ਸਪੈਸ਼ਲੀ ਦੁਆਬਾ ਸਾਈਡ ਜਾਂ ਮਾਝੇ ਤੋਂ, ਉਹ ਇੱਧਰ ਜ਼ਿਆਦਾ ਫਸੇ ਹੋਏ ਨੇ। ਮਤਲਬ ਉਹ ਸੋਚਦੇ ਵੀ ਜਿੱਦਾਂ ਉਹਨਾਂ ਦਾ ਕੋਈ ਕੰਮ ਕਾਰ ਨਹੀਂ ਬਣਦਾ ਜਾਂ ਕੋਈ ਬੱਚੇ ਕਹਿਣੇ ਤੋਂ ਬਾਹਰ ਹੁੰਦੇ ਆ।
ਇਹ ਸਭ ਨਾ ਆਪਣੀ ਆਪਣੀ ਕਿਸਮਤ ਹੈ।
ਅੱਛਾ ਜੀ।
ਇਹ ਲਿਖਿਆ ਹੋਇਆ ਸਾਰਾ। ਸਾਡੀ ਜਿੰਨੀ ਪ੍ਰਾਲਬਧ ਹੈ ਨਾ, ਉਹ ਸਾਰੀ ਲਿਖੀ ਹੋਈ ਹੈ।
ਅੱਛਾ ਜੀ।
ਪਹਿਲੇ ਲਿਖੀ ਪ੍ਰਾਲਬਧ, ਪਾਛੇ ਬਣਾ ਸਰੀਰ। ਸਾਡਾ ਸਰੀਰ ਬਣਾਉਣ ਤੋਂ ਪਹਿਲੇ ਸਾਡੀ ਕਿਸਮਤ ਲਿਖੀ ਹੋਈ ਹੈ।
ਪਰ ਕਈ ਮੰਨਦੇ ਨਹੀਂ।
ਨਾ ਮੰਨਣ ਬਾਣੀ ਤੋਂ, ਜੇ ਬਾਣੀ ਨੂੰ ਨਹੀਂ ਕੋਈ ਮੰਨਦਾ ਤੇ ਆਪਾਂ ਨੇ ਬਹਿਸ ਥੋੜ੍ਹਾ ਕਰਨੀ। ਬਾਣੀ ਕਹਿੰਦੀ, ਪਹਿਲੇ ਲਿਖੀ ਪ੍ਰਾਲਬਧ, ਵੀ ਜੋ ਤੁਹਾਨੂੰ ਮਿਲਣਾ ਲਿਖਿਆ ਹੋਇਆ। ਪਾਛੇ ਬਣਾ ਸਰੀਰ, ਸਰੀਰ ਪਾਛੇ ਬਣਿਆ। ਹੁਣ ਸਾਡੇ ਜਿੱਥੇ ਜਿੱਥੇ ਦਾਣੇ ਲਿਖੇ ਉੱਥੇ ਜਾਣਾ ਹੀ ਪਏਗਾ। ਹੁਣ ਕਈ ਦੇਖੋ ਵਾਪਸ ਆ ਰਹੇ ਨੇ ਉੱਥੋਂ। ਕਿਉਂ ਆ ਰਹੇ ਨੇ? ਕਿਉਂਕਿ ਉਹਨਾਂ ਦੇ ਦਾਣੇ ਖਤਮ ਹੋ ਗਏ। ਜਿੱਥੇ ਭੋਜਨ ਲਿਖਿਆ ਨਾ, ਜਹ ਦਾਣੇ ਤਹ ਖਾਣੇ।